ਕਹਿਣਾ ਧੀ ਨੂੰ, ਸੁਣਾਉਣਾ ਨੂੰਹ ਨੂੰ।
ਨੋ।
ਹਾਂ, ਸੌਰੀ, ਤੁਸੀਂ ਜ਼ਿਆਦਾ ਸਾਡੇ।
ਹਾਂ, ਮੈਂ ਦਾਦੀ ਹਾਂ ਤੁਹਾਡੀ ਸਾਰਿਆਂ ਦੀ। ਮੈਂ ਜਿਹੜਾ ਲਿਖਿਆ ਹੋਇਆ ਉਹ ਇੱਕ ਕਿਤਾਬ 'ਚ ਹੈ, ਉਹ ਸਿਰਫ ਮੈਨੂੰ ਪਤਾ ਜੋ ਮੈਂ ਲਿਖਿਆ ਅੱਜ ਤੱਕ, ਜੋ ਵੀ ਲਿਖਿਆ ਮੈਂ ਉਹ ਕਦੇ ਨਹੀਂ ਬੋਲਿਆ।
ਹੂੰ ਹੂੰ। ਅੱਛਾ।
ਮੈਨੂੰ ਇੱਦਾਂ ਲੱਗਦਾ ਕਿ ਮੇਰੀ ਏਡੀ ਹੈਸੀਅਤ ਨਹੀਂ ਕਿ ਮੈਂ ਉਹ ਚੀਜ਼ਾਂ ਬੋਲਾਂ।
ਯਾਰ ਉਹ ਫਿਰ ਸੋਨਮ ਕਿਵੇਂ ਦੀ ਆ, ਹਨਾ, ਸਰਗੁਣ ਕਿਹੋ ਜਿਹੀ ਆ, ਹਨਾ। ਜਿੰਨੀਆਂ ਵੀ ਮੈਂ ਫਿਲਮਾਂ ਕਰਦਾ ਤੇ ਇਸ ਅਜੇ ਮੈਂ ਗਿਆ ਨਹੀਂ ਇਹ ਫਿਲਮ ਦੇ, ਹੁਣ ਮੈਨੂੰ ਪੁੱਛਣਗੇ ਵੀ ਮੇਰੇ ਜਿਹੜੇ ਰੀਅਲ ਤਾਇਆ ਜੀ ਨੇ ਉਹਨਾਂ ਨੂੰ ਬਹੁਤ ਸਾਲ ਇਹੀ ਗਿਲਾ ਰਿਹਾ ਵੀ ਤੇਰੇ ਨਾਲ ਦੀ ਨਹੀਂ ਹੈਗੀ ਗਾਉਣ ਵਾਲੀ, ਤੂੰ ਇਕੱਲਾ ਗਾਉਂਦਾ।
ਅੱਛਾ।
ਉਹ ਨਹੀਂ ਯਾਰ, ਕੁੜੀ ਬਿਨਾਂ ਗੱਲ ਨਹੀਂ ਬਣਦੀ।
ਹਾਂ, ਨਾਲ
ਉਹ ਸਦੀਕ ਸਾਹਿਬ ਦੇ ਫੈਨ ਆ, ਹਨਾ, ਸਦੀਕ ਸਾਹਿਬ ਨੂੰ ਦੇਖਦੇ ਆਏ ਆ। ਮੈਂ ਹੁਣ ਜਿਵੇਂ ਅਸੀਂ ਵਿਆਹਾਂ ਦੇ ਸ਼ੋਜ਼ ਲਾਉਂਦੇ ਆ ਤਾਂ ਉਹ ਆਹੀ ਏਰੀਆ ਹੈ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਮਤਲਬ
ਹੂੰ ਹੂੰ।
ਮੋਗਾ
ਉਧਰ ਜਿੰਨਾਂ ਦੇ ਪ੍ਰੋਗਰਾਮ ਲੱਗਦੇ ਆ ਉਹ ਬਲਕਾਰ ਰਣਖੀਲਾ ਹੀ ਆ।
ਕਰ ਰਹੇ ਨੇ।
ਤੇ ਲੱਗਦੇ ਨਹੀਂ ਗੁੱਸਾ ਕਸਾ ਕਰਦੇ ਨੇ ਕਿ ਨਹੀਂ ਕਰਦੇ?
ਨਹੀਂ ਨਹੀਂ ਨਹੀਂ।
ਨਹੀਂ, ਗੁੱਸਾ ਤਾਂ ਨਹੀਂ ਕਰਦੇ, ਬਸ ਬੜੇ ਤਰੀਕੇ ਨਾਲ, ਜਿਵੇਂ ਘਰ ਦਾ ਇੱਕ ਸਿਆਣਾ ਬੰਦਾ
ਅੱਛਾ।
ਲਾਈਨਾਂ 'ਚ ਉਲਝਾ ਲੈਂਦਾ ਹੈ ਨਾ, ਬੋਲਾਂ 'ਚ ਉਲਝਾ ਲੈਂਦਾ।
ਅੱਛਾ।
ਕਲਾਕਾਰ ਬੰਦਾ ਇਦਾਂ ਦਾ ਹੀ ਹੁੰਦਾ।
ਜਿਵੇਂ ਕਹਿਣਾ ਸੱਸ, ਜਿਵੇਂ ਨੂੰਹ ਨੂੰ ਕਹਿਣਾ ਸੱਸ ਨੂੰ, ਅੱਗੇ ਨੂੰਹ ਨੂੰ ਲੱਗ ਜਾਣਾ ਜਿਵੇਂ, ਹਨਾ, ਉਹ ਚੀਜ਼ਾਂ।
ਕਹਿਣਾ ਧੀ ਨੂੰ, ਸੁਣਾਉਣਾ ਨੂੰਹ ਨੂੰ।
ਨੋ ਨੋ।
ਹਾਂ, ਸੌਰੀ, ਤੁਸੀਂ ਜ਼ਿਆਦਾ ਸਾਡੇ।
ਹਾਂ, ਮੈਂ ਦਾਦੀ ਹਾਂ ਤੁਹਾਡੀ ਸਾਰਿਆਂ ਦੀ।
ਨਹੀਂ ਨਹੀਂ ਨਹੀਂ, ਕਲਮ ਹੀ ਤਾਂ ਸ਼ਾਇਦ ਅਸੀਂ ਕਹਿ ਸਕਦੇ ਹਾਂ ਤੁਹਾਡੀ ਕਲਮ ਜਿਹੜੀ ਕਿ ਤੁਸੀਂ ਰੋਜ਼ ਨਵਾਂ ਨਵਾਂ ਕੁਝ ਲੈ ਕੇ ਆਉਂਦੇ ਹੋ, ਐ ਸੈਡ ਕੋਈ ਸੈਡ ਚੀਜ਼ਾਂ ਲੈ ਕੇ ਆਉਂਦੇ, ਕੁਛ ਉਹੀ ਚੀਜ਼ਾਂ ਲੈ ਕੇ ਆਉਂਦੇ ਹੋ।
ਬਿਲਕੁਲ।
ਇਹ ਫਿਰ ਕਹਿੰਦੇ ਧੁਰ ਤੋਂ ਹੀ ਫਿਰ ਹੁੰਦਾ, ਜਦੋਂ ਆਪਾਂ ਸੁੱਤੇ ਸੁੱਤੇ ਵੀ ਚੀਜ਼ਾਂ ਸੋਚ ਲੈਂਦੇ, ਫਿਰ ਕਲਮ ਚੱਕ ਲੈਂਦੇ।
ਨਹੀਂ, ਮੈਂ ਲਿਖਦੀ ਨਹੀਂ। ਮੈਂ ਮਤਲਬ ਮੈਂ ਜਿਹੜਾ ਲਿਖਿਆ ਹੋਇਆ ਉਹ ਇੱਕ ਕਿਤਾਬ 'ਚ ਹੈ, ਉਹ ਸਿਰਫ ਮੈਨੂੰ ਪਤਾ ਜੋ ਮੈਂ ਲਿਖਿਆ ਅੱਜ ਤੱਕ, ਜੋ ਵੀ ਲਿਖਿਆ ਮੈਂ ਉਹ ਕਦੇ ਨਹੀਂ ਬੋਲਿਆ।
ਹੂੰ ਹੂੰ। ਅੱਛਾ। ਅੱਛਾ।
ਮੈਨੂੰ ਇੱਦਾਂ ਲੱਗਦਾ ਕਿ ਮੇਰੀ ਏਡੀ ਹੈਸੀਅਤ ਨਹੀਂ ਕਿ ਮੈਂ ਉਹ ਚੀਜ਼ਾਂ ਬੋਲਾਂ।
ਅੱਛਾ।
ਮੈਂ ਬਹੁਤ ਚੰਗੀਆਂ ਚੀਜ਼ਾਂ ਬੋਲੀਆਂ, ਤਾਂ ਮੈਂ ਆਪਣੀਆਂ ਲਿਖੀਆਂ ਚੀਜ਼ਾਂ ਚੰਗੀਆਂ ਨਹੀਂ ਸਮਝਦੀ।
ਅੱਛਾ। ਅੱਛਾ।
ਵੀ ਜਦੋਂ ਮੈਨੂੰ ਉਹਦਾ ਚੰਗੀ ਤਰ੍ਹਾਂ ਇਲਮ ਹੋ ਜਾਏਗਾ, ਮੈਂ ਸੋਚਾਂਗੀ ਕਿ ਮੈਂ ਇਸ ਕਾਬਿਲ ਹੈਗੀ ਹਾਂ ਕਿ ਮੈਂ ਉਹ ਚੀਜ਼ਾਂ ਬੋਲ ਸਕਾਂ, ਤਾਂ ਮੈਂ ਉਦੋਂ ਬੋਲਾਂਗੀ।
ਅੱਛਾ। ਹੂੰ ਹੂੰ ਹੂੰ
ਹਾਲੇ ਮੈਂ ਜਿਨ੍ਹਾਂ ਨੇ ਇੰਨਾ ਸੋਹਣਾ ਲਿਖਿਆ, ਕਿਤਾਬਾਂ 'ਚ ਲਿਖਿਆ, ਇੰਨਾ ਸੋਹਣਾ ਗਾਇਆ, ਉਹ ਚੀਜ਼ਾਂ ਬੋਲਦੀ ਹਾਂ।
ਹੂੰ। ਤੁਸੀਂ ਵੀ ਇੰਨਾ ਸੋਹਣਾ ਲਿਖਦੇ ਹੋ, ਵੈਸੇ ਵੀ ਸੋਹਣੇ ਤਾਂ ਲਿਖਦੇ ਵੀ ਬੜਾ ਸੋਹਣੇ ਨੇ। ਤੁਸੀਂ ਉਦੋਂ ਵੀ ਗੱਲ ਕਰ ਰਹੇ ਸੀ ਵੀ ਗਾਣੇ ਲਿਖਦੇ, ਤੁਸੀਂ ਆਪ ਹੀ ਲਿਖਦੇ ਹੋ ਨਾ ਗਾਣੇ ਆਪਣੇ?
ਹਾਂਜੀ, ਕਾਫੀ ਗਾਣੇ ਮੈਂ ਲਿਖਦਾ।
ਤੇ ਵੀ ਇਹ ਜਿਹੜੀ ਕਲਮ ਹੈਗੀ ਹੈ, ਇਹ ਮਤਲਬ ਕਹਿ ਸਕਦੇ ਹਾਂ ਕਿ ਇਹ ਵੀ ਕੁਦਰਤ ਵੱਲੋਂ ਹੁੰਦੀ, ਕਿਸੇ ਕਿਸੇ ਨਸੀਬ ਹੁੰਦੀ, ਜਿਵੇਂ ਇੰਨੇ ਸ਼ਬਦ ਡੂੰਘਿਆਈ 'ਚ ਚੀਜ਼ਾਂ ਲਿਖਣੀਆਂ, ਚਾਹੇ
ਬਿਲਕੁਲ ਬਿਲਕੁਲ।
ਹੂੰ ਹੂੰ ਹੂੰ।
ਤੁਸੀਂ ਫਿਲਮ ਦੇ ਗਾਣੇ ਹੋਣ।
ਇਹ ਇੰਨਾ ਵਧੀਆ ਸ਼ਾਇਰ ਸਾਡੇ ਸੈੱਟ ਤੇ ਹੋਵੇ ਤੇ ਗਾਣੇ ਆਪਣੇ ਆਪ ਹੀ ਲਿਖਵਾ ਲੈਂਦਾ, ਅਦਾਵਾਂ ਨਾਲ ਹੀ ਗਾਣੇ ਲਿਖਵਾ ਲੈਂਦਾ।
ਗੁਰਨਾਮ ਭਾਜੀ, ਪਰਿਵਾਰ 'ਚ ਕੋਈ, ਵੈਸੇ ਚਲੋ ਤੁਹਾਡੀ ਬਹੁਤ ਇੰਟਰ, ਪਰਿਵਾਰ 'ਚ ਕੋਈ ਪਹਿਲਾਂ ਲਿਖਦਾ ਸੀ ਕੋਈ ਚੀਜ਼ਾਂ, ਮਤਲਬ ਪਰਿਵਾਰ ਚਾਚਾ ਤਾਇਆ ਜਾਂ ਕੋਈ ਵੀ?
ਨਹੀਂ, ਲਿਖਣ ਵਾਲਾ ਮੈਂ ਪਹਿਲਾਂ ਹੀ ਹਾਂ ਜੀ।
ਅੱਛਾ।
ਹਾਂ।
ਤਾਏ ਦਾ ਤੁਸੀਂ ਬੜਾ ਜ਼ਿਕਰ ਕਰਦੇ ਹੁੰਦੇ ਤੇ ਕੋਈ ਕਹਿੰਦੇ ਨੇ ਤੰਦਾ ਤੂੰ ਕਿੱਧਰ ਲਿਖਣ ਲੱਗ ਗਿਆ, ਤੂੰ ਤੇ ਐਡੀ ਚੰਗੀ ਚੰਗੀ ਚੀਜ਼ਾਂ ਲਿਖ ਜਾਂਦਾ ਹੈ। ਤਾਏ ਦਾ ਨਾਮ ਹੀ ਤੁਸੀਂ ਦੱਸਿਆ ਸੀ, ਕੀ ਨਾਮ ਉਹਨਾਂ ਦਾ?
ਨਹੀਂ ਨਹੀਂ, ਮੈਂ ਪਤਾ ਨਹੀਂ ਤੁਸੀਂ ਕਿਹੜੀ ਇੰਟਰਵਿਊ ਦੇਖੀ ਹੈ।
ਨਹੀਂ, ਆਪਾਂ ਪਿੱਛੇ ਜੀ ਪ੍ਰੈਸ ਕਾਨਫਰੰਸ ਹੈਗੀ, ਕਹਿੰਦੇ ਜਦੋਂ ਨਾ ਜਾਂਦੇ ਨਾ ਪਿੰਡ, ਕਹਿੰਦੇ ਹੁੰਦੇ ਨੇ ਯਾਰ ਉਹ ਫਲਾਣੀ ਕੁੜੀ ਨਾਲ ਤੂੰ ਕੀਤਾ ਸੀ, ਉਹਦਾ ਸੁਭਾਅ ਕਿਹੋ ਜਿਹਾ ਹੈਗਾ, ਇਹ ਤਾਂ ਪੁੱਛਦੇ ਨੇ।
ਹਾਂ, ਉਹ ਤਾਂ ਯਾਰ ਮੈਨੂੰ ਐ ਲੱਗਦਾ ਵੀ ਪਿੰਡ 'ਚ ਜਿੰਨੇ ਵੀ ਆਪਣੇ ਹੁੰਦੇ ਨਾ, ਉਹ ਸਾਰੇ ਚਾਚੇ ਤਾਏ ਹੀ
ਹਾਂ,
ਹਾਂ ਆਹੋ।
ਹੁੰਦੇ ਆ।
ਸਾਰੇ।
ਤੇ ਸਾਰੇ ਭਰਾ ਹੁੰਦੇ ਆ ਤੇ ਸਾਰੇ ਚਾਚੇ ਤਾਏ ਹੁੰਦੇ ਆ, ਤੇ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਉਹ ਫਿਰ ਸੋਨਮ ਕਿਵੇਂ ਦੀ ਆ, ਹਨਾ, ਸਰਗੁਣ ਕਿਹੋ ਜਿਹੀ ਆ, ਹਨਾ।
ਹਾਂ, ਹੂੰ।
ਜਿੰਨੀਆਂ ਵੀ ਮੈਂ ਫਿਲਮਾਂ ਕਰਦਾ ਤੇ ਇਸ ਅਜੇ ਮੈਂ ਗਿਆ ਨਹੀਂ ਇਹ ਫਿਲਮ ਦੇ, ਹੁਣ ਮੈਨੂੰ ਪੁੱਛਣਗੇ ਵੀ ਅੱਛਾ
ਅੱਛਾ।
ਹਾਂ, ਉਹੀ ਸਭ ਨੂੰ ਚਾਅ ਹੁੰਦਾ।
ਫਿਰ।
ਹੁਣ ਜਿੱਦਾਂ ਮੈਂ ਜਾਵਾਂਗੀ ਤਾਂ ਹੁਣ ਜਿੱਦਾਂ ਕੁੜੀਆਂ ਦਾ ਬਹੁਤ ਫੈਨ ਬੇਸ ਹੈ ਗੁਰਨਾਮ ਜੀ ਦਾ, ਮੇਰੀਆਂ ਜਿਹੜੀਆਂ ਵਿਆਹੀਆਂ ਹੋਈਆਂ ਭੈਣਾਂ ਨੇ, ਉਹ ਐਂ ਹੀ ਪੁੱਛਦੀਆਂ, ਹਾਏ ਕਿੰਨਾ ਸੋਹਣਾ ਉਹ, ਕਿਵੇਂ ਕਰਦਾ, ਕਿਵੇਂ ਬੋਲਦਾ, ਏਦਾਂ ਹੀ ਰਹਿੰਦਾ, ਚੁੱਪ ਚੁੱਪ ਹੀ ਰਹਿੰਦਾ?
ਆ ਮਾਹੀ ਕਿਵੇਂ ਗਿਆ? ਹਾਂ, ਹਾਂ, ਹਾਂ। ਹੂੰ। ਹਾਂ। ਅੱਛਾ। ਅੱਛਾ ਇਹ। ਹੂੰ। ਨਹੀਂ, ਤੈਨੂੰ ਫੋਨ ਕਰਦਾ ਉਹ?
ਮੈਂ ਕਿਹਾ ਕੋਈ ਚੁੱਪ ਨਹੀਂ ਰਹਿੰਦਾ।
ਕਹਿੰਦੇ ਤੈਨੂੰ ਫੋਨ ਵੀ ਕਰ ਲੈਂਦਾ ਕਦੇ ਕਦੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਰਦੀਆਂ ਉਹ, ਬਸ ਏਦਾਂ ਹੀ ਪੁੱਛਦੀਆਂ।
ਹਾਂ।
ਉਹ ਸ਼ਰੂਤੀ ਬਹੁਤ ਪੁੱਛਦੀ ਹੁੰਦੀ ਆ।
ਅੱਛਾ।
ਤਾਂ ਉੱਦਾਂ ਹਰੇਕ ਨੂੰ ਚਾਅ ਹੁੰਦਾ, ਜਿੱਦਾਂ ਇਹਨਾਂ ਦੇ ਪਿੰਡਾਂ 'ਚ ਕੋਈ ਪੁੱਛਦਾ, ਉੱਦਾਂ ਮੈਨੂੰ ਵੀ ਸਾਰੇ ਪੁੱਛਦੇ ਆ।
ਸਾਡੇ ਤਾਂ ਯਾਰ ਬਹੁਤ ਕਰੇਜ਼ ਆ, ਮਤਲਬ ਸਾਰਿਆਂ ਨੂੰ ਵੀ। ਮੇਰੇ ਜਿਹੜੇ ਰੀਅਲ ਤਾਇਆ ਜੀ ਨੇ, ਉਹਨਾਂ ਨੂੰ ਬਹੁਤ ਸਾਲ ਇਹੀ ਗਿਲਾ ਰਿਹਾ ਵੀ ਤੇਰੇ ਨਾਲ ਦੀ ਨਹੀਂ ਹੈਗੀ ਗਾਉਣ ਵਾਲੀ, ਤੂੰ ਇਕੱਲਾ ਗਾਉਣਾ।
ਹੂੰ।
ਉਹ ਨਹੀਂ ਯਾਰ, ਕੁੜੀ ਬਿਨਾਂ ਗੱਲ ਨਹੀਂ ਬਣਦੀ।
ਹਾਂ, ਨਾਲ ਦਾ।
ਉਹ ਸਦੀਕ ਸਾਹਿਬ ਦੇ ਫੈਨ ਆ, ਹਨਾ, ਸਦੀਕ ਸਾਹਿਬ ਨੂੰ ਦੇਖਦੇ ਆਏ ਆ, ਕਰਤਾਰ
ਹੂੰ।
ਕਿਹੜੀ ਨਾਲ ਦੀ, ਕੀ ਮਤਲਬ?
ਰਮਨ।
ਨਾਲ ਦੀ ਮਤਲਬ ਜਿਹੜੇ
ਡਿਊਟ
ਐਕਟਰ?
ਹੁਣ ਲਾਈਫ ਪਾਰਟਨਰ ਹੈ।
ਡਿਊਟ, ਮੈਂ
ਅੱਛਾ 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 ਅੱਛਾ
ਹਾਂ,
ਸੋਲੋ ਸਿੰਗਰ ਆ ਨਾ,
ਅੱਛਾ ਅੱਛਾ ਅੱਛਾ
ਅੱਛਾ।
ਤਾਂ ਉਹਨਾਂ ਨੂੰ ਲੱਗਦਾ ਵੀ ਖਾੜੇ ਦੀ ਗੱਲ ਤਾਂ ਹੀ ਬਣਦੀ ਹੈ ਵੀ ਜੇ ਨਾਲ ਦੀ ਕੁੜੀ
ਅੱਛਾ ਅੱਛਾ।
ਨਹੀਂ, ਨਾਲੇ ਜਿਹੜੇ ਏਰੀਆ ਉੱਥੇ ਲੋਕਾਂ ਨੇ ਨਾ ਅੱਜ ਵੀ ਤੁਹਾਡੇ ਅਖਾੜੇ, ਤੁਸੀਂ ਹੁਣ ਚੱਲ ਮਤਲਬ ਥੋੜੇ ਘੱਟ ਅਖਾੜੇ ਲਾਉਂਦੇ, ਜਦੋਂ ਪਤਾ ਨਾ ਗੁਰਨਾਮ ਦਾ ਅਖਾੜਾ ਬਹੁਤ ਰਸ਼ ਹੋ ਜਾਂਦਾ।
ਹੋਵੇ।
ਮੈਂ ਵੀ ਇੱਕ ਦੋ ਵਾਰੀ ਬਾਈ ਨੂੰ ਦੇਖਿਆ ਸ਼ਾਇਦ, ਤੇ ਮਤਲਬ ਉਧਰ ਅੱਜ ਵੀ ਕਰੇਜ਼ ਹੈਗਾ, ਦੁਗਾਣਾ ਜੋੜੀ ਨੂੰ ਦੇਖਣ ਦਾ ਬਾਹਲਾ ਕਰੇਜ਼ ਹੈਗਾ।
ਹਾਂ, ਆਪਣੇ ਏਰੀਏ ਜਿਵੇਂ ਮੈਂ ਹੁਣ ਸ਼ੋਜ਼ ਮੈਂ ਲਾਉਣਾ, ਮਤਲਬ ਆਪਣੇ ਏਰੀਏ 'ਚ ਮੇਰੇ ਘੱਟ ਹੀ ਲੱਗਦੇ ਆ, ਕਿਉਂਕਿ ਉੱਥੇ ਅੱਜ ਵੀ ਦੁਗਾਣਾ ਗਾਇਕੀ ਚੱਲਦੀ ਆ ਆਪਣੇ।
ਹੂੰ। ਹੂੰ। ਅੱਛਾ। ਹਾਂ। ਹੂੰ, ਹੂੰ।
ਹਾਂ, ਜਿਵੇਂ ਮੈਂ ਹੁਣ ਜਿਵੇਂ ਅਸੀਂ ਵਿਆਹਾਂ ਦੇ ਸ਼ੋਜ਼
ਕਈਆਂ ਥਾਵਾਂ ਤੇ ਚੱਲ।
ਹੂੰ, ਹੂੰ।
ਲਾਉਂਦੇ ਆ, ਤਾਂ ਉਹ ਆਹੀ ਏਰੀਆ ਹੈ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਮਤਲਬ ਉਧਰ ਜਿਨ੍ਹਾਂ ਦੇ ਪ੍ਰੋਗਰਾਮ ਲੱਗਦੇ ਆ ਉਹ ਬਲਕਾਰ ਰਣਖੀਲਾ ਹੀ ਆ।
ਮੋਗਾ। <laughs> ਸਿਰਾ।
ਹਾਂ।
ਮਾਹੀ ਨੂੰ ਬਾਰਡਰ ਦਿਖਾਉਣ ਦੀ ਫਿਰ ਕੀਤਾ, ਬਾਰਡਰ ਦਿਖਾਓਗੇ ਕਿ ਨਹੀਂ, ਸੁਲੇਮਾਨ ਬਾਰਡਰ ਹੈ?